ਆਹ ਲਓ ਜੀ, ਲਾਤਾ ਜੀ ਬੋਰ ਚਾਰ ਸੌ ਅੱਸੀ ਫੁੱਟ। ਆਈ
ਹਾਂਜੀ ਦੱਸੋ ਜੀ, ਅੱਠ ਇੰਚੀ ਬੋਰ ਘਰ ਵਾਸਤੇ ਸਹੀ ਹੈ।
ਬਹੁਤ ਵਧੀਆ ਜੀ, ਵਧੀਆ।
ਹਾਂ, ਅੱਠ ਇੰਚੀ ਡੂੰਘਾ ਬੋਰ।
ਆਹ ਕਾਹਦੇ ਵਾਸਤੇ ਲਾਉਂਦੇ ਜੀ?
ਇਹ ਜੀ ਡੂੰਘਾ ਬੋਰ ਕਰਿਆ ਜੀ।
ਅੱਛਾ, ਕਿੰਨਾ ਕਰਤਾ ਜੀ? ਕਿੰਨਾ ਕਰਤਾ?
ਛੇ ਸੌ ਕਰਤਾ ਜੀ।
ਛੇ ਸੌ।
ਓਏ ਹੋਏ, ਬੱਲੇ ਬੱਲੇ, ਕਮਾਲ ਕਰਤੀ।
ਅੱਛਾ, ਪਹਿਲਾਂ ਆਹ ਪਾਏ ਨੇ ਜੀ ਪੈਪ ਹੈ, ਇਹ ਕਿੰਨਾ ਕਰਤਾ ਜੀ?
ਹਾਂ ਜੀ, ਇਹ ਕਰਤਾ ਜੀ ਦੋ ਸੌ।
ਦੋ ਸੌ ਇਹ ਹੋ ਗਿਆ, ਛੇ ਸੌ ਹੋ ਗਿਆ। ਅੱਛਾ, ਜ਼ਿਆਦਾ ਨਹੀਂ ਹੋ ਗਿਆ ਜੀ?
ਹਾਂ ਬਾਈ ਵਾਹ, ਨਹੀਂ ਨਹੀਂ, ਠੀਕ ਹੈ ਜੀ।
ਠੀਕ ਆ। ਅੱਛਾ, ਚਲੋ ਦੇਖਦਾ
ਹੁਣ ਤਾਂ ਕਿਹਨੇ ਹੋਇਆ ਕਹਿੰਦੀ ਕਿ ਬੋਰ। ਹਾਂ,
ਹੁਣ ਲੱਦ ਕੇ ਛੱਡ ਕੇ ਆਉਣੇ ਆ ਜੀ ਆਪਾਂ। ਓਕੇ।
ਇਹ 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 ਸੁੱਕ ਵੀ ਹੁਣ ਇਕਣੀ ਕਰਕੇ ਕੱਢ ਗਏ।
ਹਾਂ, ਉੱਪਰਲਾ ਰੇਤਾ ਡਿੱਗਦਾ।
ਹਾਂ ਹਾਂ,
ਠੀਕ ਹੈ ਜੀ। ਉਹ ਸੁੱਕ ਡਿੱਗਦੀ ਆ ਨਾ, ਉਹਦੇ ਕਰਕੇ ਪੈਪ ਟਾਇਟ ਹੁੰਦੇ ਨੇ ਫਿਰ।
ਇੱਕਣੀ ਹੇਠ ਚਾਹੇ ਹੋ ਜੂ ਇੱਕਣੀ।
ਹਾਂ, ਦਸ ਇੰਚੀ ਨਾਲ ਕਰਿਆ ਜੀ ਬੋਰ। ਹਾਂਜੀ ਦੋਸਤੋ, ਕੀ ਹਾਲ ਆ ਜੀ? ਲਓ ਜੀ, ਇੱਥੇ ਬੋਰ ਲਾਇਆ ਸੀ ਚਾਰ ਸੌ ਅੱਸੀ ਫੁੱਟ। ਇੱਥੇ ਸੁੱਕ ਡਿੱਗਦੀ ਸੀ ਬੋਰ ਦੇ ਵਿੱਚ। ਆਹ ਵੱਡੇ ਪੈਪ ਲਾਉਣੇ ਪੈ ਗਏ ਜੀ ਉਰੇ। ਹੁਣ ਕੱਢ ਰਿਹਾ ਜੀ, ਬੋਰ ਹੋ ਗਿਆ ਸੀ। ਹਾਂ ਜੀ, ਆ ਗਿਆ। ਸੁੱਕ ਡਿੱਗਦੀ ਸੀ, ਇਹਦੇ ਕਰਕੇ ਵੱਡੇ ਪੈਪ ਲਾਉਣੇ ਪੈ ਗਏ ਜੀ ਆਪਾਂ ਨੂੰ। ਇਹ ਸੁੱਕ ਡਿੱਗਦੀ ਸੀ ਚਾਲੀ ਫੁੱਟ ਤੋਂ ਜੀ, ਚਾਲੀ ਫੁੱਟ ਤੋਂ ਸੁੱਕ ਡਿੱਗਦੀ ਸੀ। ਪੰਜ ਕੁ ਪੈਪ ਪਾ ਤੇ ਪੰਜਾਹ ਫੁੱਟ ਤੇ ਪਾਂਡੂ ਆ ਗਿਆ ਤੇ ਇੰਨੇ 'ਚ ਆਪਣਾ ਬੋਰ ਹੋ ਗਿਆ। ਨਹੀਂ, ਇਹ ਬਹੁਤ ਲਾਉਣੇ ਪੈਂਦੇ ਨੇ, ਦੋ ਸੌ ਚਾਲੀ ਚਾਲੀ, ਚੌਵੀ ਚੌਵੀ, ਪੱਚੀ ਪੱਚੀ ਪੈਪ ਲਾਉਣੇ ਪੈਂਦੇ ਨੇ। ਆਪਾਂ ਨੇ ਚੱਲ ਪੰਜ ਪੈਪਾਂ ਨਾਲ ਸਰ ਗਿਆ।
ਇਹਨੂੰ ਕਹਿੰਦਾ ਸੌ।
ਗਰਮੀ ਵੀ ਬਹੁਤ ਆ। ਗਰਮੀ ਕੀ ਕਹਿੰਦੀ ਆ ਜੀ?
ਗਰਮੀ ਦਾ ਘੱਟ ਹੈ ਜੀ।
ਘੱਟ ਆ, ਠੰਡ ਜ਼ਿਆਦੇ ਆ।
ਹਾਂ, ਲਾਈਟ ਵਾਲਿਆਂ ਨੇ ਲਾਈਟ ਕੱਢਤੀ, ਕੰਮ ਬਣ ਗਿਆ,
ਅੱਛਾ, ਠੀਕ ਹੈ। ਲਾਈਟ ਚੱਲ ਰਹੀ ਆ। ਅੱਛਾ,
ਕੰਮ ਬਣ ਗਿਆ ਜੀ।
ਲਾਈਟ ਕਿੱਥੇ ਚੱਲ ਰਹੀ? ਪੱਖਾ ਕਿੱਥੇ ਆ?
ਭਾਈ ਉਧਰ ਲਾਇਆ ਹੋਇਆ ਜਿਹੜਾ।
ਅੱਛਾ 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 ਅੱਛਾ, ਤੁਹਾਨੂੰ ਆਉਂਦੀ ਆ ਜੀ ਹਵਾ ਫੁੱਲ?
ਹਾਂ ਜੀ, ਹਾਂ ਜੀ।
ਠੀਕ ਹੈ।
ਹੁਣ ਤਾਂ ਨਹੀਂ ਕੋਈ।